ਕਿਸਾਨ ਭਰਾਵਾਂ ਨੂੰ, ਡੈਰੀ ਫਾਰਮਾਂ ਨੂੰ, ਪਸ਼ੂ ਪਾਲਕਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਹੜਾ ਅੱਜ ਦਾ ਆਪਾਂ ਟੌਪਿਕ ਲੈ ਕੇ ਆਏ ਆ, ਗੱਭਣ ਗੱਭਣ ਜਾਂ ਸੂਈ ਹੋਈ ਮੱਝ ਜਾਂ ਗਾਂ ਦੇ ਖੂਨ ਦਾ ਪੈ ਜਾਣਾ। ਕਈ ਵਾਰੀ ਭਾਈ ਸਮੇਂ ਤੋਂ ਪਹਿਲਾਂ ਤੇ ਕਈ ਵਾਰੀ ਸਮੇਂ ਤੋਂ ਬਾਅਦ ਪੈਂਦਾ ਹੈ। ਉਹਦੀ ਵਿਧੀ ਆਪਾਂ ਤੁਹਾਨੂੰ ਉਹਦੇ ਬਾਰੇ ਵਿਸਤਾਰ ਦੇ ਵਿੱਚ ਜਾਣਕਾਰੀ ਦਿੰਨੇ ਆ, ਕੀ ਕੀ ਚੀਜ਼ਾਂ ਪਾਈਆਂ, ਕਿਵੇਂ ਕਿਵੇਂ ਪਾਈਆਂ, ਕਿਵੇਂ ਕਿਵੇਂ ਬਣੂਗਾ। ਛੋਟੀ ਜਿਹੀ ਬੇਨਤੀ ਇਹ ਆ ਵੀ ਮੇਰੇ ਇਹ ਤਿੰਨ ਚੈਨਲ ਆ, YouTube, Instagram ਤੇ Facebook। ਇਹਨਾਂ ਨੂੰ ਤੁਸੀਂ ਬਹੁਤ ਭਰਪੂਰ ਹੁੰਗਾਰਾ ਦਿੰਦੇ ਹੋ ਔਰ ਬਹੁਤ ਪਿਆਰ ਕਰਦੇ ਹੋਗੇ, ਤੇ ਇਸ ਪਿਆਰ ਦੇ ਜ਼ਰੀਏ ਹੀ ਮੈਂ ਤੁਹਾਨੂੰ ਇਹ ਨਵੀਆਂ ਨਵੀਆਂ ਖੋਜਾਂ ਕਰਕੇ ਆਉਣਾ। ਵੀਹ ਹਜ਼ਾਰ ਤੋਂ ਵੱਧ ਮੇਰੇ ਵੀਰ ਭਰਾਵਾਂ ਦਾ ਹੁੰਗਾਰਾ ਮਿਲਿਆ ਇੱਕ ਘੰਟਾ ਦਾ। ਉਹਦਾ ਮੇਰਾ ਟਾਈਮ ਰਿਹਾ ਕਰੂਗਾ ਮਤਲਬ ਇੱਕ ਤੋਂ ਦੋ ਵਜੇ ਤੱਕ। ਦੋ ਵਜੇ ਤੁਸੀਂ ਜੁੜ ਕੇ ਭਰਪੂਰ ਫਾਇਦਾ ਉਠਾ ਸਕਦੇ ਹੋਗੇ। ਹੁਣ ਆਪਾਂ ਦੱਸਦੇ ਹਾਂ ਵਿਸਤਾਰ ਦੇ ਨਾਲ। ਆਪਾਂ ਆਟਾ ਲਿਆ ਢਾਈ ਸੌ ਗ੍ਰਾਮ, ਆਟਾ ਲਿਆ ਆਪਾਂ ਢਾਈ ਸੌ ਗ੍ਰਾਮ ਤੇ ਲਾਲ ਗੇਰੂ ਲਿਆ ਆਪਾਂ ਸੌ ਗ੍ਰਾਮ ਔਰ ਦਹੀਂ ਲਈ ਆਪਾਂ ਪੰਜ ਸੌ ਗ੍ਰਾਮ। ਇਹਨਾਂ ਨੂੰ ਹੁਣ ਆਪਾਂ ਤੁਹਾਨੂੰ ਤਿਆਰ ਕਰਕੇ ਦੱਸ ਦਿਆਂਗੇ ਵੀ ਕਿਵੇਂ ਦੇਣਾ ਹੈ, ਕਿਵੇਂ ਵਿਧੀ ਆ। ਜਿਵੇਂ ਕਿ ਮੇਰੇ ਕੋਲੇ ਪਿਛਲੇ ਵਾਰੀ ਵੀ ਫੋਨ ਆਏ, ਕਈਆਂ ਮੱਝਾਂ ਦੇ ਗੋਹੇ ਦੇ ਵਿੱਚੋਂ ਖੂਨ ਆਉਂਦਾ ਸੀ। ਉਹਦੀ ਭਾਈ ਵਿਧੀ ਮੇਰੇ ਕੋਲੇ ਹੋਰ ਆ ਗਈ। ਉਹਦੇ ਵਿੱਚ ਆਪਾਂ ਦੇਣਾ ਹੁੰਦਾ ਹੈਗਾ ਫਟਕੜੀ, ਹਿੰਗ ਤੇ ਐਲੋਵੀਰਾ। ਅੱਛਾ, ਇਹਦੇ 'ਚ ਕਈ ਵਾਰੀ ਕੀ ਆ, ਹੁਣ ਅੱਜ ਸੁਬਾਹ ਹੀ ਮੇਰੇ ਕੋਲੇ ਫੋਨ ਆਇਆ, ਕਹਿੰਦੇ ਜੀ ਸਾਡੀ ਮੱਝ ਦੇ ਤਾਂ ਬਹੁਤ ਜ਼ਿਆਦਾ ਖੂਨ ਪੈ ਰਿਹਾ, ਪਹਿਲਾਂ ਵੀ ਇਸ ਤਰ੍ਹਾਂ ਪੈਂਦਾ ਸੀ, ਸੂਣ ਤੋਂ ਪੰਦਰਾਂ ਦਿਨ ਪਹਿਲਾਂ ਪੈਣ ਲੱਗ ਜਾਂਦਾ ਕਹਿੰਦੇ, ਤੇ ਸੂਈ ਦੇ ਪੰਦਰਾਂ ਦਿਨ ਫੇਰ ਪਈ ਜਾਂਦਾ। ਉਹਦੀ ਮਤਲਬ ਜਿਹੜੀ ਵਜ੍ਹਾ ਹੈਗੀ ਉਹਦੀ ਅੰਦਰੂਨੀ ਹੈਗੀ, ਅੰਦਰੂਨੀ ਕਮਜ਼ੋਰ ਕਰ ਦਿੰਦੀ ਹੈ ਇਹ ਬਿਮਾਰੀ। ਬਹੁਤ ਜ਼ਿਆਦਾ ਪਸ਼ੂ ਬੈਠਣੋਂ ਉੱਠਣੋਂ ਰਹਿ ਜਾਂਦਾ ਹੈਗਾ, ਜਮਾ ਸੂਣ ਵਾਲੇ ਪਸ਼ੂ ਦਾ ਤਾਂ ਬਹੁਤ ਖਤਰਾ ਹੁੰਦਾ ਹੈਗਾ ਵੀ ਜਦੋਂ ਵੀਕਨੈਸ ਆ ਜਾਂਦੀ ਹੈ, ਕਮਜ਼ੋਰੀ ਕਰ ਦਿੰਦੀ ਹੈਗੀ। ਇਹਦੇ ਅੰਦਰ ਨਾ ਨਿੱਕੇ ਨਿੱਕੇ ਜ਼ਖਮ ਹੋ ਜਾਂਦੇ ਹੈਗੇ, ਜਦੋਂ ਜ਼ਖਮਾਂ ਦੇ ਵਿੱਚੋਂ ਖੂਨ ਵਹਿਣਾ ਸ਼ੁਰੂ ਹੋ ਜਾਂਦਾ ਹੈਗਾ, ਉਹਦੀ ਆਪਾਂ ਇੱਕ ਦੇਸੀ ਨੁਕਤੇ ਦੇ ਨਾਲ ਅੱਜ ਆਪਾਂ ਰੋਕਥਾਮ ਕਰਨੀ ਆ। ਇਹ ਤੁਹਾਨੂੰ ਡੈਮੋ ਕਰਕੇ ਵਿਖਾਉਣੇ ਆ ਵੀ ਕਿਵੇਂ ਆਪਾਂ ਦੇਣੀ ਆ, ਕਿਵੇਂ ਆਪਾਂ ਇਹਨੂੰ ਮਿਕਸ ਕਰਨਾ ਹੈਗਾ। ਉਹ ਤੁਹਾਨੂੰ ਸਾਰੀ ਜਾਣਕਾਰੀ ਇਸ ਵੀਡੀਓ ਰਾਹੀਂ ਤੁਹਾਡੇ ਤੱਕ ਪਹੁੰਚਾਉਣੇ ਆ। ਵੇਖੋ ਹੁਣ ਆਪਾਂ ਡੈਮੋ ਕਿਸੇ ਕਿਸ ਤਰ੍ਹਾਂ ਕਰਦਿਆ ਕਰ ਰਹੇ ਆ। ਆਪਾਂ ਸਾਰਿਆਂ ਨਾਲੋਂ ਪਹਿਲਾਂ ਕੀ ਲਿਆ? ਆਟਾ ਢਾਈ ਸੌ ਗ੍ਰਾਮ। ਫੇਰ ਆਪਾਂ ਲਾਲ ਗੇਰੂ ਲਿਆ। ਫੇਰ ਆਪਾਂ ਕੀ ਕੀਤਾਗਾ? ਦਹੀਂ ਲਈ। ਫੇਰ ਆਪਾਂ ਕੀ ਕਰਨਾ ਇਹਨੂੰ ਭਾਈ, ਜਦੋਂ ਤਿਆਰ ਕਰਨਾ ਇਹਨੂੰ ਬਰਫ਼ ਦੇ ਵਿੱਚ ਤਿਆਰ ਕਰਨਾ ਹੈਗਾ, ਪਾਣੀ ਵਿੱਚ ਤਿਆਰ ਨਹੀਂ ਕਰਨਾ।
ਇਹਨੂੰ ਇਸ ਤਰ੍ਹਾਂ ਤਿਆਰ ਕਰੀ ਜਾਣਾ ਹੈਗਾ, ਬਿਲਕੁਲ ਮਿਕਸ ਕਰ ਕਰਕੇ ਬਰਫ਼ ਦੇ ਵਿੱਚ ਤਿਆਰ ਕਰਕੇ ਇਹਨੂੰ ਕਮ ਸੇ ਕਮ ਵੀ ਪੰਦਰਾਂ ਵੀਹ ਮਿੰਟ ਇਹਨੂੰ ਆਪਾਂ ਤਿਆਰ ਕਰਨਾ ਹੈਗਾ, ਕਿਉਂਕਿ ਇਹਦੇ ਵਿੱਚ ਕੋਈ ਵੀ ਗੰਢ ਬਿਲਕੁਲ ਬਰੀਕ, ਜਿਵੇਂ ਕਿ ਇੱਕ ਹਲਵਾਈ ਆਪਦੀ ਮਦਾਨੀ ਬਣਾਉਂਦਾ ਹੈਗਾ, ਆਪਾਂ ਉਸ ਤਰ੍ਹਾਂ ਦੇ ਜਰੀਏ ਦੇ ਰਾਹੀਂ ਇਹਨੂੰ ਤਿਆਰ ਕਰਨਾ ਹੈਗਾ। ਬਿਲਕੁਲ ਇਹ ਓਕੇ ਹੋਣਾ ਚਾਹੀਦਾ ਹੈਗਾ, ਮਿਕਸ ਬਿਲਕੁਲ। ਔਰ ਬਰਫ਼ ਆਪਾਂ ਇਹ ਪਾਉਣੀ ਆ, ਨਾਲ ਨਾਲ ਇਹ ਭਾਈ ਠੰਡਾ ਹੁੰਦਾ ਜਾਊਗਾ। ਜਦੋਂ ਇਹ ਠੰਡਾ ਘੋਲ ਤਿਆਰ ਹੋ ਗਿਆ, ਜਿਹੜੀਆਂ ਅੰਦਰ ਵੇਨਸ ਕੋਈ ਡੈਮੇਜ ਹੋਈ ਆ, ਜਿਵੇਂ ਫਟ ਜਾਂਦੀ ਆ, ਜਿਵੇਂ ਕਿ ਬੰਦੇ ਨੂੰ ਵੀ ਆਪਾਂ ਨੂੰ ਕੋਈ ਅਟੈਕ ਹੋ ਜਾਂਦਾ, ਹੋਰ ਹੋ ਜਾਂਦਾ, ਨਾੜ ਫਟ ਜਾਂਦੀ ਆ ਤੇ ਆਪਣੇ ਨੱਕ ਰਾਹੀਂ ਖੂਨ ਆਉਂਦਾ, ਇਸ ਤਰ੍ਹਾਂ ਆਉਂਦਾ ਹੈਗਾ। ਇਹ ਵੀ ਇੱਕ ਪੇਟ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਬਰੀਕ ਨਾੜਾਂ ਹੁੰਦੀਆਂ ਹੈਗੀਆਂ, ਜਦੋਂ ਉਹ ਫਟ ਜਾਂਦੀਆਂ ਤੇ ਬਲੱਡ ਆਉਣਾ ਸ਼ੁਰੂ ਹੋ ਜਾਂਦਾ। ਇਹ ਆਟੇ ਨੇ ਕੀ ਕੰਮ ਕਰਨਾ ਹੈਗਾ, ਠੰਡੇ ਆਟੇ ਨੇ ਜਿਵੇਂ ਕਿ ਉਹਦਾ ਘੋਲ ਉਹਦੇ ਉੱਤੇ ਲੇਪ ਹੋ ਜਾਣਾ ਹੈਗਾ। ਜਦੋਂ ਲੇਪ ਹੋ ਗਿਆ ਤਾਂ ਇਹਨੇ ਆਟੋਮੈਟਿਕ ਹੀ ਆਰਾਮ ਕਰ ਦੇਣਾ। ਇਹ ਇੱਕ ਦੇਸੀ ਦੇਸੀ ਜੁਗਾੜ ਦੇ ਨਾਲ ਜਿਹੜੇ ਆਪਣੇ ਬਜ਼ੁਰਗ ਪੁਰਾਣੇ ਸਦੀਆਂ ਤੋਂ ਬਣਾਉਂਦੇ ਆਏ ਆ, ਆਪਣੀਆਂ ਪਸ਼ੂਆਂ ਦੀਆਂ ਕਿਤਾਬਾਂ ਤੇ ਆਪਣੇ ਗ੍ਰੰਥਾਂ ਵੇਦਾਂ ਦੇ ਵਿੱਚ ਜਿਹੜਾ ਬਣਾਉਂਦੇ ਆਏ ਆ, ਉਹ ਬਜ਼ੁਰਗ ਤੋਂ ਹੀ ਇਹ ਤਰੀਕਾ ਸਿੱਖ ਕੇ ਮੈਂ ਤੁਹਾਡੇ ਤੱਕ ਪਹੁੰਚਾਉਣ ਦੀ ਪੂਰੀ ਪੂਰੀ ਜਾਣਕਾਰੀ ਤੁਹਾਨੂੰ ਦੇ ਰਿਹਾ ਹੈਗਾ। ਮਤਲਬ ਜਿੱਥੋਂ ਤੱਕ ਮੈਨੂੰ ਜਾਣਕਾਰੀ ਆ ਭਾਈ, ਮੈਂ ਤੁਹਾਡੇ ਤੱਕ ਜ਼ਰੂਰ ਤਿਆਰ ਕਰਕੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ ਹੈਗਾ। ਹੁਣ ਵੇਖੋ ਵੀ ਇਹ ਬਿਲਕੁਲ ਤਿਆਰ ਹੋ ਗਿਆ ਗਾ। ਇਹ ਘੋਲ ਆਪਣਾ ਬਿਲਕੁਲ ਸਹੀ ਆ, ਤਿਆਰ ਆ, ਇਹਦੇ ਵਿੱਚ ਕੋਈ ਗੰਢ ਨਹੀਂ ਗੀ, ਗੰਢ ਨਹੀਂ ਰੱਖਣੀ ਭਾਈ ਇਹਦੇ ਵਿੱਚ। ਤੇ ਇਹ ਬਿਲਕੁਲ ਇਸ ਤਰ੍ਹਾਂ ਦਾ ਘੋਲ ਬਣਾ ਲੈਣਾ, ਇਹਦੇ ਵਿੱਚ ਕੋਈ ਗੰਢ ਨਹੀਂ ਹੋਣੀ ਚਾਹੀਦੀ। ਬਿਲਕੁਲ ਇਸ ਤਰ੍ਹਾਂ ਦਾ ਬਿਲਕੁਲ ਘੋਲ ਹੋਵੇ, ਇਸ ਤਰ੍ਹਾਂ ਦਾ ਐਨ ਜਮਾ ਸਹੀ ਹੋਵੇ। ਹੁਣ ਆਪਾਂ ਜਿਹੜਾ ਇਹ ਘੋਲ ਤਿਆਰ ਕੀਤਾ ਹੈ, ਘੋਲ ਤਿਆਰ ਕੀਤਾ ਹੈਗਾ ਆਪਾਂ ਬਲੱਡ ਆਉਣ ਤੋਂ ਪਸ਼ੂ ਦੇ। ਅਗਰ ਇਹਦੇ ਵਿੱਚ ਮੈਂ ਵਿਸਤਾਰ ਨਾਲ ਤੁਹਾਨੂੰ ਦੱਸਿਆ ਹੈ, ਕਈ ਵਾਰੀ ਗੋਹੇ ਰਸਤੇ ਆਉਂਦਾ ਹੈ, ਤਾਂ ਉਹਦੇ ਕੋਲੇ ਮੈਂ ਪਹਿਲਾਂ ਇੱਕ ਵੀਡੀਓ ਤੁਹਾਨੂੰ ਬਣਾ ਚੁੱਕਿਆ ਹਾਂ, ਉਹ ਤੁਸੀਂ ਮੇਰੀ ਵੇਖ ਸਕਦੇ ਹੋਗੇ। ਉਹਦੇ ਵਿੱਚ ਮੈਂ ਕੀ ਚੀਜ਼ਾਂ ਲਈਆਂ, ਇੱਕ ਆਪਾਂ ਮੈਂ ਹਿੰਗ ਲਈ ਆ, ਇੱਕ ਫਟਕੜੀ ਲਈ ਆ, ਇੱਕ ਐਲੋਵੀਰਾ ਲਿਆ। ਤਿੰਨ ਚੀਜ਼ਾਂ ਦਾ ਮੈਂ ਉਹਦੇ 'ਚ ਇਸਤੇਮਾਲ ਕੀਤਾ ਹੈ। ਇਹਦੇ ਵਿੱਚ ਮੈਂ ਕੀ ਕੀਤਾ ਹੈਗਾ, ਤਿੰਨ ਚੀਜ਼ਾਂ ਹੀ ਮੈਂ ਇਹਦੇ 'ਚ ਇਸਤੇਮਾਲ ਕੀਤੀਆਂ, ਚੌਥੀ ਇਹਦੇ 'ਚ ਮੈਂ ਬਰਫ਼ ਐਡ ਕੀਤੀ ਆ। ਉਹ ਵੇਖੋ, ਆਹ ਸਮਾਨ ਮੈਂ ਤੁਹਾਨੂੰ ਦੱਸਿਆ ਹੈਗਾ, ਆਟਾ ਲਿਆ, ਲਾਲ ਗੇਰੂ ਲਿਆ, ਦਹੀਂ ਲਈ ਆ, ਬਰਫ਼ ਲਈ ਆ। ਹੁਣ ਮੈਂ ਤੁਹਾਨੂੰ ਇਹ ਘੋਲ ਤਿਆਰ ਕਰਕੇ ਦੇਤਾ। ਹੁਣ ਆਪਾਂ ਕੀ ਕਰਨਾ, ਇਹਨੂੰ ਠੰਡੇ ਨੂੰ ਘੋਲ ਨੂੰ ਤਿਆਰ ਕੀਤੇ ਨੂੰ ਪਸ਼ੂ ਨੂੰ ਆਪਾਂ ਦੇ ਦੇਣਾ ਹੈਗਾ, ਜਿਸ ਪਸ਼ੂ ਦੇ ਮਤਲਬ ਵੀ ਬਲੱਡ ਆ ਰਿਹਾ ਹੈਗਾ। ਇਹ ਇਹ ਆਪਾਂ ਤਿਆਰ ਕੀਤਾ ਪਿਸ਼ਾਬ ਰਸਤੇ ਜਿਹੜਾ ਬਲੱਡ ਆਉਂਦਾ ਹੈਗਾ। ਹੁਣ ਅੱਜ ਸਵੇਰ ਜਦੋਂ ਤੁਹਾਨੂੰ ਦੱਸਿਆ ਵੀ ਵੀਰ ਦੇ ਉਹਨੇ ਮੈਨੂੰ ਫੋਨ ਆਇਆ, ਤਾਂ ਉਹਨੂੰ ਮੈਂ ਇਹ ਫੋਨ ਤੇ ਹੀ ਲਿਖਾਤਾ ਸੀ ਪਹਿਲਾਂ, ਫਿਰ ਮੈਂ ਇਸੇ ਕਰਕੇ ਮੈਨੂੰ ਇਹ ਵੀਡੀਓ ਤਿਆਰ ਕਰਨੀ ਪਈ ਵੀ ਕਿਸੇ ਹੋਰ ਵੀਰ ਭਰਾ ਦੇ ਕੰਮ ਆ ਜੇ। ਔਰ ਲੱਖਾਂ ਦਾ, ਲੱਖ ਲੱਖ ਡੇਢ ਡੇਢ ਲੱਖ ਦਾ ਪਸ਼ੂ ਆ, ਦੋ ਦੋ ਲੱਖ ਦਾ ਪਸ਼ੂ ਆ, ਵੀ ਇਹ ਵੀ ਨੁਕਸਾਨਿਆ ਨਾ ਜਾਵੇ, ਵੀ ਆਪਾਂ ਇੱਕ YouTube ਦੇ ਜ਼ਰੀਏ Gurlabh Singh Bathinda ਦੇ ਵੀ ਆਪਾਂ ਇੱਕ ਡੈਮੋ ਤਿਆਰ ਕਰਕੇ ਇਹ ਜ਼ਰੂਰ ਦਿਖਾਈਏ, ਕਿਸਾਨ ਭਰਾਵਾਂ ਤੱਕ ਅਸੀਂ ਪਹੁੰਚਾਉਣ ਦੀ ਪੂਰੀ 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 ਕੋਸ਼ਿਸ਼ ਕਰਦੇ ਆਂਗੇ ਵੀ ਪੂਰਾ ਪੂਰਾ ਲਾਭ ਉਠਾਇਆ ਜਾਵੇ। ਹੁਣ ਇਹ ਘੋਲ ਪਾਈ ਆਪਾਂ ਦੇ ਸਕਦੇ ਹਾਂ, ਦੇਣੀਆਂ ਹੈਗੀਆਂ ਚਾਰ ਖੁਰਾਕਾਂ ਔਰ ਸਵੇਰ ਵੇਲੇ ਆਪਾਂ ਦੇ ਸਕਦੇ ਹਾਂ ਖਾਲੀ ਪੇਟ। ਅਗਰ ਪਸ਼ੂ ਦੇ ਜ਼ਿਆਦਾ ਆ ਰਿਹਾ ਤਾਂ ਸ਼ਾਮ ਵੇਲੇ ਤੁਸੀਂ ਇੱਕ ਦੇ ਸਕਦੇ ਹੋ, ਨਹੀਂ ਤਾਂ ਜੇ ਖਾਲੀ ਪੇਟ ਦਿਓਗੇ ਤਾਂ ਬਹੁਤ ਬਿਹਤਰ ਰਹੂਗਾ। ਚਾਰ ਖੁਰਾਕਾਂ ਦੇ ਨਾਲ ਹੀ ਪੂਰਾ ਮੌਕੇ ਦਾ ਫਾਇਦਾ ਤੁਸੀਂ ਉਠਾ ਸਕਦੇ ਹੋਗੇ। ਤੇ ਬਾਕੀ ਤੁਸੀਂ ਇਹ ਮੇਰੇ ਚੈਨਲਾਂ ਨੂੰ ਭਰਪੂਰ ਹੰਗਾਰਾ ਦਿੰਦੇ ਹੋਗੇ, ਤੁਹਾਡੇ ਉਤਸ਼ਾਹ ਦੇ ਉੱਤੇ ਮੈਂ ਨਵੀਆਂ ਨਵੀਆਂ ਵੀਡੀਓ ਨਵੀਆਂ ਨਵੀਆਂ ਮੈਂ ਲੈ ਕੇ ਆਉਣਾ ਹੈਗਾ ਪਸ਼ੂ ਪਾਲਕਾਂ ਤੱਕ। ਮੈਂ ਜਿੰਨਾ ਵੀ ਆਪਦਾ ਬਜ਼ੁਰਗ ਬੰਦੇ ਦਾ ਤੁਸੀਂ ਫਾਇਦਾ ਉਠਾ ਸਕਦੇ ਹੋ ਉਠਾਓ, ਪੁੱਛੋ, ਕਮੈਂਟਾਂ ਦੇ ਵਿੱਚ ਪੁੱਛ ਲਓ, ਕਿਸੇ 'ਚ ਪੁੱਛ ਲਓ, ਜੋ ਵੀ ਪੁੱਛਣਾ, ਜੋ ਮੇਰੇ ਕੋਲੇ ਖਜ਼ਾਨਾ ਭਾਈ ਮੈਂ ਤੁਹਾਨੂੰ ਦੇਊਂਗਾ। WhatsApp number ਹੈਗਾ ਮੇਰਾ ਨੜਿਨਵੇਂ ਅਠਾਸੀ ਦਸ ਜ਼ੀਰੋ ਸੱਤ ਇੱਕ ਪੰਜ। ਗਾਂ ਜਾਂ ਮੱਝ ਦੇ ਖੂਨ ਪਹਿਲਾਂ ਆਉਣਾ ਜਾਂ ਬਾਅਦ ਚ ਆਉਣਾ, ਇਸ ਦੇ ਉੱਤੇ ਆਪਾਂ ਵੀਡੀਓ ਬਣਾਈ ਆ। ਬਹੁਤ ਬਹੁਤ Gurlabh Singh Bathinda ਵੱਲੋਂ ਧੰਨਵਾਦ।